ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ, ਹੁਣ ਸਮਾਂ ਆ ਗਿਆ, ਹੁਣ ਤੈਨੂੰ ਤੇਰੇ ਟੱਬਰ ਦੇ ਜੀਆਂ ਨੂੰ ਵੀ ਤੇ ਮਿਲਾਉਣਾ ਹੈ ਨਾ। ਕਦੇ ਕਦੇ ਤੂੰ ਆਪ ਹੀ ਤੇ ਉਲਾਂਭੇ ਦਿੰਨਾ ਹੈ। ਇੱਕ ਦਿਨ ਗੁਰਾਂ ਕਿਹਾ, ਯਾਰ ਮਰਦਾਨਿਆ, ਦਿਲਾਂ ਦਿਆ ਮਹਿਰਮਾ, ਪ੍ਰੀਤ ਦੇ ਤਰਾਨਿਆ, ਬੜੇ ਦਿਨ ਹੋਏ ਆ ਤੂੰ ਚੁੱਪਚਾਪ ਰਹਿਨਾ ਏਂ, ਦਿਲ ਵਿੱਚ ਗੱਲ ਕੋਈ ਆ ਤਾਂ ਮੂੰਹੋਂ ਕਿਉਂ ਨਾ ਕਹਿਨਾ ਏਂ? ਅੱਵਲਾਂ ਤਾਂ ਕਿਸੇ ਨਾਲ ਪਿਆਰ ਨਹੀਂ ਓ ਪਾਈਦਾ, ਤੇ ਕਹੀਏ ਜਿਹਨੂੰ ਯਾਰ ਉਹਤੋਂ ਭੇਤ ਨਹੀਂ ਲੁਕਾਈਦਾ। ਬੱਚੇ ਯਾਦ ਆਉਂਦੇ ਆ ਕਿ ਮਾਈ ਚੇਤੇ ਆਉਂਦੀ ਆ? ਸੱਚ ਦੱਸੀਂ, ਸਾਡੀ ਭਰਜਾਈ ਚੇਤੇ ਆਉਂਦੀ ਆ? ਮਹੀਨਾ ਖੰਡ ਰਹਿਣਾ, ਬਹੁਤਾ ਚਿਰ ਨਹੀਂ ਲਗਾਵਾਂਗੇ, ਫੇਰ ਆਪਾਂ ਪੰਜਾਬ ਨੂੰ ਇਕੱਠਿਆਂ ਹੀ ਜਾਵਾਂਗੇ। ਨਦੀਆਂ ਦੇ ਵਹਿਣਾ ਨਹੀਂ ਓ ਨਿੱਤ ਨਿੱਤ ਵਗਣਾ, ਪਰ ਤੇਰੇ ਬਿਨਾਂ, ਤੇਰੇ ਬਿਨਾਂ, ਮਹਾਰਾਜ ਕਹਿਣ ਲੱਗੇ, ਭਾਈ ਸਾਡਾ ਦਿਲ ਨਹੀਂ ਓ ਲੱਗਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਆਪ ਹੀ ਤੇ ਭਾਈ ਤੂੰ ਬਾਰ-ਬਾਰ ਚੇਤੇ ਕਰਦਾ ਹੁੰਦਾ ਸੀ ਕਿ ਪਿੰਡ ਚੱਲੀਏ। ਮਹਾਰਾਜ ਕਹਿਣ ਲੱਗੇ, ਜਿੱਦਾਂ ਤੈਨੂੰ ਤੇਰੇ ਨਿਆਣੇ ਯਾਦ ਕਰਦੇ ਆ, ਤੇਰੀ ਮੀਰਜ਼ਾਦੀ ਚੇਤੇ ਕਰਦੀ ਆ, ਇਸੇ ਤਰ੍ਹਾਂ ਭਾਈ ਮਰਦਾਨਿਆ, ਅਸੀਂ ਘਰ ਪਰਿਵਾਰ ਨੂੰ ਸਦਾ ਵਾਸਤੇ ਨਹੀਂ ਤਿਆਗ ਦਿੱਤਾ। ਇਸੇ ਤਰ੍ਹਾਂ ਬੀਬੀ ਸੁਲੱਖਣੀ ਚੇਤੇ ਕਰਦੀ ਆ, ਸ਼੍ਰੀ ਚੰਦ, ਲਖਮੀ ਦਾਸ, ਉਹ ਆਪਣੇ ਪਿਤਾ ਨੂੰ ਉਡੀਕਦੇ ਪਏ ਆ। ਅਤੇ ਇਹਨਾਂ ਤੋਂ ਵੀ ਵੱਧ ਕੇ ਸਾਡੀ ਜਿਹੜੀ ਪਿਆਰੀ ਭੈਣ ਆ, ਉਹ ਸਾਨੂੰ ਯਾਦ ਕਰਦੀ ਪਈ ਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਇੱਕ ਪਿਆਰ ਦੀ ਖਿੱਚ, ਕਿੱਥੇ ਸੁਲਤਾਨਪੁਰ ਲੋਧੀ, ਉੱਥੇ ਬੈਠੀ ਉਹਨਾਂ ਦੀ ਭੈਣ ਬੇਬੇ ਨਾਨਕੀ ਜੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਅੱਜ ਪਹਿਲੀ ਉਦਾਸੀ ਤੇ ਗਿਆਂ ਹੋਇਆਂ ਨੂੰ ਇੰਜ ਚੇਤੇ ਕਰ ਰਹੀ ਆ।
ਚੌਂਕੇ ਉੱਤੇ ਬੈਠੀ ਯਾਦ ਕਰੇ ਨਾਨਕੀ, ਵੀਰ ਚੇਤੇ ਆਇਆ ਮਨ ਭਰੇ ਨਾਨਕੀ, ਵੀਰ ਚੇਤੇ ਆਇਆ ਮਨ ਭਰੇ ਨਾਨਕੀ।
ਮੱਲੋ ਮੱਲੀ ਜਾਵੇ ਅੱਖੀਆਂ ਚੋਂ ਨੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ।
ਓ ਚੌਂਕੇ ਉੱਤੇ ਬੈਠੀ ਯਾਦ ਕਰੇ ਨਾਨਕੀ, ਓ ਯਾਦ ਕਰੇ ਨਾਨਕੀ, ਵੀਰ ਚੇਤੇ ਆਇਆ ਮਨ ਭਰੇ ਨਾਨਕੀ, ਵੀਰ ਚੇਤੇ ਆਇਆ ਮਨ ਭਰੇ ਨਾਨਕੀ।
ਮੱਲੋ ਮੱਲੀ ਜਾਵੇ ਅੱਖੀਆਂ ਚੋਂ ਨੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ।
ਓ ਨਿੱਕੇ ਹੁੰਦੇ ਰੱਖਦੀ ਗੋਦੀ 'ਚ ਚੱਕਿਆ, ਓ ਗੋਦੀ 'ਚ ਚੱਕਿਆ, ਹੁਣ ਬੜਾ ਚਿਰ ਹੋਇਆ ਮੁਖ ਤੱਕਿਆ, ਹੁਣ ਬੜਾ ਚਿਰ ਹੋਇਆ ਮੁਖ ਤੱਕਿਆ।
ਤੇਰੇ ਨਾਲ ਮੇਰਾ ਜੱਗ ਵਿੱਚ ਸੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ।
ਓ ਦਰਸ ਦਿਖਾ ਜਾ ਇੱਕ ਵਾਰੀ ਆ ਕੇ ਤੇ, ਓ ਇੱਕ ਵਾਰੀ ਆ ਕੇ ਤੇ, ਰੋਟੀ ਤਵੇ ਉੱਤੇ ਫੁੱਲੀ ਜਾਈਂ ਖਾ ਕੇ ਤੇ, ਰੋਟੀ ਤਵੇ ਉੱਤੇ ਫੁੱਲੀ ਜਾਈਂ ਖਾ ਕੇ ਤੇ।
ਲੰਘ ਆਈ ਵਕਤਾਂ ਦਾ ਸੀਨਾ ਚੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ।
ਉਂਜ ਭਾਵੇਂ ਲੱਖਾਂ ਇਸ ਕੀਰੀ ਹੋਈ ਐ, ਭੈਣ ਤੇ ਭਰਾ ਜਿਹਾ ਨਾ ਸਾਕ ਕੋਈ ਐ, ਭੈਣ ਤੇ ਭਰਾ ਜਿਹਾ ਨਾ ਸਾਕ ਕੋਈ ਐ।
ਡਾਢੇ ਨੇ ਜੁਦਾਈ ਵਾਲੇ ਖੁੰਢੇ ਤੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ।
ਓ ਖਿਆਲ ਐਸੇ ਆਏ ਡੂੰਘੇ ਜਿਉਂ ਸਮੁੰਦਰੋਂ ਬਈ, ਡੂੰਘੇ ਜਿਉਂ ਸਮੁੰਦਰੋਂ, ਬੇਬੇ ਦੀ ਆਵਾਜ਼ ਉੱਠੀ ਤੋਰੇ ਅੰਦਰੋਂ, ਬੇਬੇ ਦੀ ਆਵਾਜ਼ ਉੱਠੀ ਤੋਰੇ ਅੰਦਰੋਂ।
ਆ ਕੇ ਤਰਸੇਮ ਦੀ ਬਣਾ ਦੇ ਧੀਰ ਵੇ।
ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ, ਭੈਣ ਯਾਦ ਕਰੇ ਆ ਕੇ ਮਿਲ ਵੀਰ ਵੇ।
ਸਾਧ ਸੰਗਤ ਜੀ, ਇਹ ਆ ਭੈਣ ਤੇ ਭਰਾ ਦਾ ਪਿਆਰ। ਉਦੋਂ ਕੋਈ ਕਮਿਊਨੀਕੇਸ਼ਨ ਦੇ, ਸੰਚਾਰ ਦੇ ਇੰਨੇ ਸਾਧਨ ਨਹੀਂ ਸੀ ਹੁੰਦੇ। ਉਦੋਂ ਤੇ ਆਹ ਚਿੱਠੀਆਂ ਵਾਲਾ ਕੰਮ ਵੀ ਨਹੀਂ ਸੀ ਅਜੇ ਚੱਲਿਆ। ਜਿਹੜਾ ਬੰਦਾ ਇੱਕ ਵਾਰੀ ਘਰ ਵਿੱਚੋਂ ਚਲੇ ਜਾਂਦਾ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਲੱਗਦਾ ਉਹ ਬੰਦਾ ਕਿੱਥੇ ਚਲਿਆ ਗਿਆ। ਇੱਥੋਂ ਤੱਕ ਕਿ ਅਜੇ ਕਿਸੇ ਨੇ ਇੱਥੇ ਕੈਨੇਡਾ 'ਚ ਵੀ ਆਉਣਾ ਹੁੰਦਾ ਸੀ ਨਾ, 3-3 ਮਹੀਨੇ ਲੋਕੀ ਸਮੁੰਦਰੀ ਜਹਾਜ਼ 'ਚ ਹੀ ਚੜ੍ਹੇ ਰਹਿੰਦੇ ਸੀ। ਕਿਧਰੇ ਪੜ੍ਹ ਕੇ ਵੇਖੋ, ਬਾਬਾ ਗੁਰਦਿੱਤ ਸਿੰਘ ਜੀ ਕਾਮਾਗਾਟਾ ਮਾਰੂ। ਕਈਆਂ ਨੇ ਨਾ ਉੱਥੋਂ ਇੰਡੀਆ ਤੋਂ ਚੱਲ ਤੇ ਪਿਆ ਕਰਨਾ, ਸ਼ੰਘਾਈ ਆਣ ਕੇ ਕਿਰਾਇਆ ਮੁੱਕ ਜਿਆ ਕਰਨਾ। ਅੱਛਾ। ਉਹਨਾਂ ਨੇ ਉੱਥੇ ਚੀਨ ਦੇ ਵਿੱਚ ਬੰਦਰਗਾਹ ਤੇ ਬੈਠੇ ਰਹਿਣਾ ਵੀ ਹੁਣ ਕਰੀਏ ਕੀ।
ਪਿੱਛੋਂ ਘਰ ਵਾਲੇ ਪੈਸੇ ਘੱਲਣਗੇ ਤੇ ਤਾਂ ਹੀ ਕੈਨੇਡਾ ਪਹੁੰਚਾਂਗੇ। ਇਹੋ ਜਿਹੇ ਵੀ ਬਹੁਤ ਸਾਰੇ ਉੱਥੇ ਬੈਠੇ ਹੋਏ ਸੀ ਸ਼ੰਘਾਈ ਟਾਪੂ ਦੇ ਉੱਤੇ। ਤੋ ਕਹਿਣ ਦਾ ਭਾਵ ਏ, ਲੰਬਾ ਸਮਾਂ ਸਫ਼ਰਾਂ 'ਚ ਲੰਘ ਜਾਣਾ। ਸਫ਼ਰਾਂ ਤੋਂ ਬਾਅਦ ਜੇ ਕਿਸੇ ਬੰਦੇ ਨੇ ਇੰਨਾ ਵਿਚਾਰੇ ਨੇ ਖੱਜਲ ਖੁਆਰ ਹੋ ਕੇ ਜੱਦੋ ਜਹਿਦ ਕਰਕੇ ਪਹੁੰਚਣਾ, ਪਹੁੰਚਣਾ ਕਿੱਥੇ? ਕਈਆਂ ਨੇ ਰਾਹ 'ਚ ਹੀ ਮਰ ਮੁੱਕ ਜਾਣਾ, ਪਲੇਗ ਫੈਲ ਜਾਣੀ, ਹੋਰ ਭੁੱਖਿਆਂ ਹੀ ਮਰ ਜਾਣਾ, ਕਈਆਂ ਨੂੰ ਬਿਮਾਰੀ ਲੱਗ ਜਾਣੀ। ਜਿਹੜੇ ਬਿਮਾਰ ਹੋ ਜਾਣੇ, ਉਹ ਨਾਲ ਦੇ ਸਾਥੀਆਂ ਨੇ ਧੱਕਾ ਮਾਰ ਕੇ ਸਮੁੰਦਰ 'ਚ ਸੁੱਟ ਦੇਣੇ ਵੀ ਤੂੰ ਬਿਮਾਰ ਹੋਇਆ ਤੇ ਤੇਰਾ ਕਰਕੇ ਅਸੀਂ ਥੋੜ੍ਹਾ ਬਿਮਾਰ ਹੋਣਾ। ਬੜੇ ਲੰਬੇ ਪੈਂਡੇ, ਮੁਸੀਬਤਾਂ, ਤੇ ਜਿਹੜੇ ਬੰਦੇ ਕੁ ਵਿਚਾਰੇ ਪਹੁੰਚ ਜਿਆ ਕਰਨੇ, ਉਹਨਾਂ ਦੇ ਘਰਦਿਆਂ ਨੂੰ ਏਡੀ ਛੇਤੀ ਨਹੀਂ ਸੀ ਪਤਾ ਲੱਗਦਾ ਵੀ ਸਾਡਾ ਬੰਦਾ ਵਿਦੇਸ਼ ਦੇ ਵਿੱਚ ਪਹੁੰਚ ਗਿਆ। ਅੱਜ ਕੱਲ੍ਹ ਦੇ ਸਮੇਂ 'ਚ ਤੇ ਪਹਿਲਾਂ ਜਦੋਂ ਦਿੱਲੀਓਂ ਜਹਾਜ਼ ਉੱਡਦਾ, ਉਦੋਂ ਰੀਲ, ਫਿਰ ਕਈਆਂ ਨੇ ਥੋੜ੍ਹੇ ਹੋਰ ਪੈਸੇ ਖਰਚੇ ਹੁੰਦੇ ਆ, ਇਨ ਫਲਾਈਟ ਡਾਟਾ ਵੀ ਮਿਲਦਾ, ਉਹ ਵੀ ਇੱਕ ਪੈਕੇਜ ਹੁੰਦਾ ਵੀ ਜੇ ਤੁਸੀਂ ਉੱਤੇ ਉੱਡ ਕੇ ਵੀ ਨਹੀਂ ਨਾ ਰਹਿ ਸਕਦੇ, ਵੀ ਨਹੀਂ ਮੈਂ ਉੱਤੇ ਪਹੁੰਚ ਗਿਆ ਆਕਾਸ਼ ਵਿੱਚ, ਉੱਥੋਂ ਵੀ ਇੱਕ ਪੈਕੇਜ ਮਿਲ ਜਾਂਦਾ ਨੈਟ ਦਾ, ਉੱਥੋਂ ਵੀ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਵੀ ਮੈਂ ਠੀਕ ਠਾਕ, ਜਹਾਜ਼ ਠੀਕ ਠਾਕ ਉੱਡੀ ਜਾਂਦਾ। ਉਸ ਤੋਂ ਬਾਅਦ ਇੱਥੇ ਉਤਰ ਕੇ ਫਿਰ ਰੀਲ, ਕੰਮ ਅਜੇ ਮਿਲਿਆ ਨਹੀਂ ਹੁੰਦਾ ਤੇ ਆ ਲੋਕਾਂ ਦੀਆਂ ਕਾਰਾਂ ਲਾਗੇ ਖਲੋ ਕੇ ਰੀਲਾਂ ਬਣਾ ਬਣਾ ਫੋਟੋਆਂ ਪਾਈ ਜਾਣਗੇ। ਪਿੰਡ ਵਾਲੇ ਸੋਚਦੇ ਬੜਾ ਸੈਟਲਡ ਹੋ ਗਿਆ। ਰਹੋ ਵਿਚਾਰ। ਕਹਿਣ ਦਾ ਭਾਵ ਪੁਰਾਣੇ ਸਮੇਂ 'ਚ ਜਿਹੜਾ ਸਫ਼ਰ ਸੀ, ਬੜਾ ਦੁਸ਼ਵਾਰੀਆਂ, ਬੜਾ ਮੁਸ਼ਕਲਾਂ ਭਰਿਆ ਸੀ। ਕਈ ਕਈ ਮਹੀਨੇ ਕਿਸੇ ਨੂੰ ਕੋਈ ਪਤਾ ਨਹੀਂ ਸੀ ਚੱਲਦਾ ਜਿਹੜਾ ਬੰਦਾ ਗਿਆ ਕਿੱਥੇ ਆ। ਉੱਥੇ ਫਿਰ ਕਿਹੜੀ ਚੀਜ਼ ਕੰਮ ਕਰਦੀ ਸੀ? ਟੈਲੀਪੈਥੀ। ਸੱਚੇ ਮਨ ਨਾਲ ਕਿਸੇ ਨੂੰ ਯਾਦ ਕਰਨਾ, ਉਧਰੋਂ ਉਹਦੇ ਤੱਕ ਮੈਸੇਜ ਪਹੁੰਚ ਜਾਣਾ। ਆਹ ਸਾਰਾ ਕੁਝ ਅੱਜ ਕੱਲ੍ਹ ਤਰੰਗਾਂ ਨਾਲ ਹੀ ਹੋ ਰਿਹਾ ਨਾ, ਵੇਵਜ਼ ਨਾਲ ਹੀ ਹੋ ਰਿਹਾ ਨਾ। ਜੋ ਕੁਝ ਵੀ ਅਸੀਂ ਕਰਦੇ ਪਏ ਹਾਂ, ਸਾਰਾ ਕੁਝ ਵਾਇਰਲੈਸ ਹੈ। ਤੇ ਪੁਰਾਣੇ ਸਮੇਂ ਦੇ ਅੰਦਰ ਵੀ ਇਸ ਤਰ੍ਹਾਂ ਹੀ ਸੀ। ਉਦੋਂ ਇਸ ਤੋਂ ਵੀ ਤੇਜ਼ ਸੀ ਕਿ ਲੋਕਾਂ ਦੇ ਮਨ ਬਹੁਤ ਜ਼ਿਆਦਾ ਇਕਾਗਰ ਹੁੰਦੇ ਸੀ। ਸਾਫ਼ ਸੁਥਰੇ ਮਨਾਂ ਵਾਲੇ ਲੋਕ, ਉਹਨਾਂ ਨੂੰ ਕਿਸੇ ਇੰਸਟਰੂਮੈਂਟ ਦੀ ਜ਼ਰੂਰਤ ਨਹੀਂ ਸੀ ਪੈਂਦੀ, ਕਿਸੇ ਡਿਵਾਈਸ ਦੀ ਜ਼ਰੂਰਤ ਨਹੀਂ ਸੀ ਪੈਂਦੀ। ਉਹ ਵੈਸੇ ਹੀ ਇਕਾਗਰ ਹੋ ਕੇ ਬੈਠਦੇ ਸੀ। ਜਿਹਨੂੰ ਚੇਤੇ ਕਰਦੇ ਸੀ, ਉਹ ਬੰਦਾ ਬਸ ਇੱਕ ਦੋ ਦਿਨਾਂ ਚ ਆਣ ਬੂਹਾ ਖੜਕਾਉਂਦਾ ਸੀ। ਜੇ ਸਹੁਰੇ ਘਰ ਬੈਠੀ ਹੋਈ ਭੈਣ ਇੱਕ ਮਨ ਇੱਕ ਚਿੱਤ ਹੋ ਕੇ ਬਾਰ-ਬਾਰ ਆਪਣੇ ਭਰਾ ਨੂੰ ਯਾਦ ਕਰਦੀ ਸੀ, ਬਨੇਰੇ ਦੇ ਉੱਤੇ ਕਾਂ ਨੇ ਆ ਕੇ ਬੋਲਣਾ। ਉਹਨੇ ਕਹਿਣਾ, "ਕਾਵਾਂ, ਜਾ ਉੱਡ ਜਾ ਇੱਥੋਂ, ਇੱਥੇ ਕਾਹਦੇ ਲਈ ਬੋਲਦਾ? ਜਾ, ਜਾ ਕੇ ਮੇਰੇ ਪੇਕਿਆਂ ਦੇ ਬਨੇਰੇ ਤੇ ਜਾ ਕੇ ਬੋਲ, ਉਹਨਾਂ ਨੂੰ ਜਾ ਕੇ ਸੁਨੇਹਾ ਦੇ ਵੀ ਤੁਹਾਡੀ ਧੀ ਮੇਰੇ ਭਰਾ ਦੇ ਜਾ ਕੇ ਘਰ 'ਚ ਬੋਲ, ਉਹਨਾਂ ਨੂੰ ਕਹਿ ਵੀ ਤੇਰੀ ਭੈਣ ਯਾਦ ਕਰਦੀ ਆ।" ਪੰਛੀਆਂ ਰਾਹੀਂ ਇਸ ਤਰ੍ਹਾਂ ਸੁਨੇਹੇ ਭੇਜਿਆ ਕਰਨੇ।
ਉਹਨਾਂ ਦੇ ਇਸ ਤਰ੍ਹਾਂ ਦੇ ਭਾਵ ਸਨ ਤੇ ਇਹ ਭਾਵ ਪਹੁੰਚਦੇ ਵੀ ਸਨ। ਅੱਜ ਤੱਕ ਵੀ ਤੁਸੀਂ ਵੇਖਿਆ ਹੋਣਾ, ਕਈ ਵਾਰੀ ਹੁੰਦਾ, ਆਪਾਂ ਜਿਹਨੂੰ ਯਾਦ ਕਰਦੇ ਹੋਏ, ਜਿਹਦੀਆਂ ਗੱਲਾਂ ਕਰਦੇ ਹੋਈਏ, ਉਸੇ ਵੇਲੇ ਅੰਦਰ ਲਾਂਘਾ ਆਉਂਦਾ। ਆਪਾਂ ਕਹਿੰਦੇ, ਤੇਰੀ ਬੜੀ ਲੰਬੀ ਉਮਰ ਆ, ਤੇਰੀਆਂ ਤੇ ਅਸੀਂ ਹੁਣੇ ਹੀ ਗੱਲਾਂ ਕਰਦੇ ਪਏ ਸਾਂ। ਇਹ ਇਹੋ ਜਿਹੀ ਕੋਈ ਚੀਜ਼ ਆ ਜਿਹਦਾ ਕਿਸੇ ਨੇ ਅੰਤ ਨਹੀਂ ਪਾਇਆ। ਉਧਰੋਂ ਸੁਲਤਾਨਪੁਰ ਲੋਧੀ ਵਿੱਚ ਬੈਠੀ ਹੋਈ ਬੇਬੇ ਨਾਨਕੀ ਜੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਚੇਤੇ ਕਰਦੇ ਆ, ਕਿੰਨੀਆਂ ਸੋਹਣੀਆਂ ਰੋਟੀਆਂ ਪੱਕ ਰਹੀਆਂ ਵਾ, ਤਵੇ ਦੇ ਉੱਤੇ ਫੁਲਕੇ ਫੁੱਲ ਰਹੇ ਆ, ਤੇ ਜੇ ਕਿਤੇ ਮੇਰਾ ਭਰਾ ਚੁੱਲ੍ਹੇ ਦੇ ਲਾਗੇ ਬੈਠਾ ਹੋਵੇ ਤੇ ਮੈਂ ਇੱਕ ਇੱਕ ਰੋਟੀ ਲੱਥਦੀ ਲੱਥਦੀ ਇਹਨੂੰ ਖਵਾਵਾਂ, ਤੇ ਜਦੋਂ ਛਕੇ ਤੇ ਮੇਰੀ ਕਿੰਨੀ ਰੂਹ ਤ੍ਰਿਪਤ ਹੋਵੇ। ਇਸ ਤਰ੍ਹਾਂ ਬੈਠੀ ਉਹ ਸੋਚਦੀ ਬੇਬੇ ਨਾਨਕੀ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਫਿਰ ਇਹ ਪਿਆਰ ਦਾ ਸੁਨੇਹਾ ਪਹੁੰਚ ਗਿਆ। ਭਾਈ ਮਰਦਾਨਾ ਜੀ ਨੇ ਪੁੱਛਿਆ, ਮਹਾਰਾਜ ਹੁਣ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹੁਣ ਕਿਤੇ ਨਹੀਂ ਜਾ ਸਕਦੇ। ਮਹਾਰਾਜ ਕਿਉਂ? ਹੁਣ ਭਾਈ ਮਰਦਾਨਿਆ ਬੱਝ ਗਏ ਆ। ਮਹਾਰਾਜ ਕਾਹਦੇ 'ਚ ਬੱਝ ਗਏ ਹੋ? ਭਾਈ ਮਰਦਾਨਿਆ, ਹੁਣ ਭੈਣ ਨੇ ਨਾ ਪਿਆਰ ਦੇ ਬੰਧਨ 'ਚ ਬੰਨ੍ਹ ਲਿਆ, ਹੁਣ ਨਹੀਂ ਛੁੱਟਿਆ ਜਾ ਸਕਦਾ। ਹੁਣ ਉਹਨੇ ਯਾਦ ਦੀ ਡੋਰ ਨਾਲ ਸਾਨੂੰ ਆਪਣੇ ਵੱਲ ਖਿੱਚ ਲੈਣਾ ਤੇ ਸਾਨੂੰ ਉੱਥੇ ਜਾਣਾ ਹੀ ਪੈਣਾ। ਹੁਣ ਬਾਕੀਆਂ ਦਾ ਪਾਰ ਉਤਾਰਾ ਬਾਅਦ ਚ ਕਰਾਂਗੇ, ਦੂਸਰੀ ਉਦਾਸੀ ਚ ਕਰਾਂਗੇ। ਹੁਣ ਭਾਈ ਮਰਦਾਨਿਆ, ਚੱਲ ਆਪਾਂ ਚੱਲੀਏ ਸੁਲਤਾਨਪੁਰ ਲੋਧੀ ਵਾਪਸ ਆਪਣੇ ਪਰਿਵਾਰ ਦੇ ਵਿੱਚ। ਕਿਵੇਂ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਪਿਆਰ ਦੀ ਪਈ ਖਿੱਚ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭੈਣ ਦੀ ਉਡੀਕ ਪੂਰੀ ਕਰਨ ਵਾਸਤੇ, ਉਹਦੀ ਇੱਛਾ ਪੂਰੀ ਕਰਨ ਵਾਸਤੇ ਰੁਹੇਲਖੰਡ ਤੋਂ ਚੱਲ ਪਏ ਹਨ ਸੁਲਤਾਨਪੁਰ ਲੋਧੀ ਵੱਲ ਨੂੰ। ਇੰਜ ਬਿਆਨ ਕੀਤਾ ਜਾ ਰਿਹਾ ਹੈ।
ਇੱਕਦਮ ਪਿਆਰ ਦੀਆਂ ਦਿਲ ਅੰਦਰ ਜਦੋਂ ਖੜਕੀਆਂ ਤਾਰਾਂ, ਮਰਦਾਨੇ ਨੂੰ ਕਹਿਣ ਸੁਣਾ ਕੇ ਉਹ ਸੱਚੀਆਂ ਸਰਕਾਰਾਂ।
ਕੁਝ ਦਿਨ ਦੇ ਲਈ ਛੱਡਣਾ ਪੈਣਾ ਇਹ ਥਾਵਾਂ ਰਮਣੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ ਕਰਦੀ ਭੈਣ ਉਡੀਕਾਂ ਨੂੰ।
ਇੱਕਦਮ ਪਿਆਰ ਦੀਆਂ ਦਿਲ ਅੰਦਰ ਜਦੋਂ ਖੜਕੀਆਂ ਤਾਰਾਂ, ਮਰਦਾਨੇ ਨੂੰ ਕਹਿਣ ਸੁਣਾ ਕੇ ਉਹ ਸੱਚੀਆਂ ਸਰਕਾਰਾਂ।
ਕੁਝ ਦਿਨ ਦੇ ਲਈ ਛੱਡਣਾ ਪੈਣਾ ਇਹ ਥਾਵਾਂ ਰਮਣੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਆਇਆ ਬੁੱਲਾਪੁਰ ਸੁਲਤਾਨ ਮੋਦੀਆਂ, ਆਇਆ ਬੁੱਲਾਪੁਰ ਸੁਲਤਾਨ ਮੋਦੀਆਂ, ਦੀਆਂ ਤੰਦਾਂ ਪਾਈਆਂ, ਵਾਟਾਂ ਤੱਕਦੀ ਭੈਣ ਪਿਆਰੀ, ਖਬਰਾਂ ਆਣ ਸੁਣਾਈਆਂ।
ਕਦੋਂ ਵੀਰ ਨੇ ਘਰ ਨੂੰ ਆਉਣਾ, ਗਿਣਦੀ ਰੋਜ਼ ਤਰੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਮਾਂ ਜਾਈ ਅੱਜ ਯਾਦ ਆ ਕਰਦੀ, ਮਾਂ ਜਾਈ ਅੱਜ ਯਾਦ ਆ ਕਰਦੀ, ਬੰਦ ਨਾ ਨੇਤਰ ਖੋਲੇ।
ਵਾਹ ਜੀ ਵਾਹ।
ਕਿਸੇ ਦਾ ਦਿਸਦਾ ਵੀਰ ਨੀ ਆਇਆ, ਤੱਤੜੀ ਦਾ ਦਿਲ ਡੋਲੇ।
ਆਏ ਦਿਨ ਤਿਉਹਾਰ ਸੰਧਾਰੇ ਆਉਂਦੇ ਜਦੋਂ ਸ਼ਰੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਓਏ ਅਕਾਲ ਪੁਰਖ ਦਾ ਹੁਕਮ ਆ ਮੰਨਣਾ, ਅਕਾਲ ਪੁਰਖ ਦਾ ਹੁਕਮ ਆ ਮੰਨਣਾ, ਸਾਡਾ ਧਰਮ ਹੈ ਭਾਈ, ਚੱਕਰ ਲਾਉਣਾ ਇਸ ਧਰਤੀ ਤੇ, ਕਲਯੁਗ ਅੱਤ ਮਚਾਈ।
ਡਿਊਟੀ ਧੁਰ ਦਰਗਾਹੋਂ ਲੱਗੀ, ਸੁਣ ਦੁਖੀਆਂ ਦੀਆਂ ਚੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਬਈ ਆਇਆ ਬੁੱਲਾਪੁਰ ਸੁਲਤਾਨੋਂ, ਆਇਆ ਬੁੱਲਾਪੁਰ ਸੁਲਤਾਨੋਂ, ਮੋਹ ਦੀਆਂ ਤੰਦਾਂ ਪਾਈਆਂ, ਵਾਟਾਂ ਤੱਕਦੀ ਭੈਣ ਪਿਆਰੀ, ਖਬਰਾਂ ਆਣ ਸੁਣਾਈਆਂ।
ਕਦੋਂ ਵੀਰ ਨੇ ਘਰ ਨੂੰ ਆਉਣਾ, ਗਿਣਦੀ ਰੋਜ਼ ਤਰੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਮਾਂ ਜਾਈ ਅੱਜ ਯਾਦ ਆ ਕਰਦੀ, ਬੰਦ ਦਾ ਨੇਤਰ ਖੋਲੇ, ਕਿਸੇ ਦਾ ਦਿਸਦਾ ਵੀਰ ਨੀ ਆਇਆ, ਤੱਤੜੀ ਦਾ ਦਿਲ ਡੋਲੇ।
ਆਏ ਦਿਨ ਤਿਉਹਾਰ ਸੰਧਾਰੇ ਆਉਂਦੇ ਜਦੋਂ ਸ਼ਰੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਅਕਾਲ ਪੁਰਖ ਦਾ ਹੁਕਮ ਮੰਨਣਾ ਸਾਡਾ ਧਰਮ ਆ ਭਾਈ, ਚੱਕਰ ਲਾਉਣਾ ਇਸ ਧਰਤੀ ਤੇ ਕਲਯੁਗ ਅੱਤ ਮਚਾਈ।
ਡਿਊਟੀ ਧੁਰ ਦਰਗਾਹੋਂ ਲੱਗੀ, ਸੁਣ ਦੁਖੀਆਂ ਦੀਆਂ ਚੀਕਾਂ ਨੂੰ, ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਲਿਖਦਾ ਰਹੀਂ ਪ੍ਰੀਤ ਦੇ ਅੱਖਰ, ਲਿਖਦਾ ਰਹੀਂ ਪ੍ਰੀਤ ਦੇ ਅੱਖਰ, ਸੁੱਚੀਆਂ ਕਲਮਾਂ ਫੜ ਕੇ, ਸ਼ਬਦਾਂ ਵਿੱਚ ਤਰਸੇਮ ਸਿੰਘ ਜੀ, ਤਾਂਘ ਮਿਲਣ ਦੀ ਰੜਕੇ।
ਜੁਗਾਂ ਤੱਕ ਨਾ ਭੁੱਲਣੇ ਲੋਕੀ ਪੱਥਰ ਵਾਹੀਆਂ ਲੀਕਾਂ ਨੂੰ।
ਚੱਲ ਮਰਦਾਨਿਆ ਮਿਲੀਏ ਜਾ ਕੇ, ਕਰਦੀ ਭੈਣ ਉਡੀਕਾਂ ਨੂੰ।
ਇਹ ਆ ਸਾਧ ਸੰਗਤ ਜੀ, ਭੈਣ ਤੇ ਭਰਾ ਦਾ ਪਿਆਰ। ਉਧਰੋਂ ਬੇਬੇ ਨਾਨਕੀ ਜੀ ਨੇ ਯਾਦ ਕੀਤਾ ਤੇ ਉਧਰੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਚੱਲ ਪਏ ਆ। ਆਮ ਹੀ ਘਰਾਂ ਦੇ ਵਿੱਚ ਸਾਡੀਆਂ ਸੁਆਣੀਆਂ ਭੈਣਾਂ ਨੇ ਆਪਣੇ ਨਿਆਣਿਆਂ ਨੂੰ ਕਿਹਾ ਕਰਨਾ, ਪੁੱਤਰ, ਬੱਚਿਆਂ ਨੂੰ ਪੁੱਛਿਆ ਕਰਨਾ, ਤੈਨੂੰ ਸਕੂਲ 'ਚ ਛੁੱਟੀ ਕਿੱਦਣ ਆ? ਨਿਆਣਿਆਂ ਨੇ ਦੱਸਿਆ ਕਰਨਾ ਵੀ ਫਲਾਨੇ ਦਿਨ। ਤੇ ਮਾਂ ਨੇ ਕਿਹਾ ਕਰਨਾ, ਪੁੱਤਰ, ਮੈਂ ਨਾ ਤੈਨੂੰ ਤੇਰੇ ਨਾਨਕੇ ਲੈ ਕੇ ਜਾਊਂਗੀ। ਤੇਰੇ ਨਾਨਕੇ ਮਤਲਬ ਮੈਂ ਆਪਣੇ ਭਰਾ ਨੂੰ ਮਿਲਣ ਵਾਸਤੇ ਜਾਵਾਂਗੀ। ਤੇ ਜੇ ਕਿਤੇ ਬਨੇਰੇ ਤੇ ਕਾਂ ਬੋਲਣਾ ਤੇ ਭੈਣ ਨੇ ਕਹਿਣਾ, ਮੇਰਾ ਨਾ ਭਰਾ ਆਉਂਦਾ ਹੋਏਗਾ ਜਾਂ ਮੇਰੀ ਮਾਂ ਆਉਂਦੀ ਹੋਏਗੀ। ਤੋ ਕਹਿਣ ਦਾ ਭਾਵ ਬੇਅੰਤ ਪਿਆਰ ਲੋਕਾਂ ਦੇ ਦਿਲਾਂ ਦੇ ਅੰਦਰ ਜਿਹੜਾ ਉਹ ਛੁਪਿਆ ਹੁੰਦਾ ਸੀ। ਮਹਾਰਾਜ ਕਿਰਪਾ ਕਰਨ, ਇਹ ਜਿਹੜੇ ਪਿਆਰ ਮੁਹੱਬਤ ਦੇ ਰਿਸ਼ਤੇ ਨੇ, ਇਸੇ ਤਰ੍ਹਾਂ ਹੀ ਬਣੇ ਰਹਿਣ। ਇੱਕ ਨਿੱਕਾ ਜਿਹਾ ਨਿਆਣਾ ਸੀ, ਉਹਨੇ ਆਪਣੀ ਮਾਤਾ ਨੂੰ ਪੁੱਛਿਆ, ਕਹਿਣ ਲੱਗਾ, ਮਾਤਾ, ਉਹ ਜਿਹੜਾ ਆਕਾਸ਼ ਦੇ ਵਿੱਚ ਗੋਲਾ ਜਿਹਾ ਚਮਕਦਾ ਕੀ ਆ? ਮਾਤਾ ਨੇ ਕਿਹਾ, ਪੁੱਤਰ, ਉਹ ਚੰਦ ਮਾਮਾ ਵਾ। ਇਸ ਤਰ੍ਹਾਂ ਉਹਨੇ ਸਮਝਾਇਆ। ਸਮਾਂ ਲੰਘਦਾ ਗਿਆ, ਨਿਆਣੇ ਨੇ ਜਦੋਂ ਗੱਲਬਾਤ ਚੱਲਿਆ ਕਰਨੀ, ਉਹ ਚੰਦ ਮਾਮਾ ਵਾ, ਉਹਦੇ ਉੱਤੇ ਇੱਕ ਬੁੱਢੜੀ ਚਰਖਾ ਕੱਤਦੀ ਪਈ ਆ। ਸਮਾਂ ਲੰਘ ਗਿਆ, ਇੱਕ ਦਿਨ ਉਹਦੀ ਬੱਚੇ ਦੀ ਮਾਂ ਕਹਿਣ ਲੱਗੀ, ਪੁੱਤਰ ਚੱਲ ਨਾਨਕੇ ਚੱਲੀਏ। ਨਿਆਣੇ ਨੇ ਪੁੱਛਿਆ, ਜੀ ਨਾਨਕੇ ਮਤਲਬ ਕਿੱਥੇ? ਤਾਂ ਉਹ ਜਿਹੜੀ ਉਹਦੀ ਮਾਂ ਕਹਿਣ ਲੱਗੀ, ਪੁੱਤਰ ਤੇਰੇ ਮਾਮੇ ਦੇ ਕੋਲ ਚੱਲੀਏ। ਉਹ ਨਿਆਣਾ ਕਹਿੰਦਾ, ਨਹੀਂ ਮੈਂ ਨਹੀਂ ਮਾਮੇ ਕੋਲ ਜਾਣਾ। ਮਾਤਾ ਕਹਿੰਦੀ, ਕਿਉਂ? ਕਹਿੰਦਾ, ਮਾਮੇ ਕੋਲ ਕਾਹਦਾ ਜਾਣਾ, ਮਾਮਿਆਂ ਦੇ ਤੇ ਮੂੰਹ ਹੀ ਨਹੀਂ ਹੁੰਦੇ। ਉਹ ਮਾਤਾ ਕਹਿੰਦੀ, ਕਿਉਂ? ਉਹ ਬੱਚਾ ਕਹਿੰਦਾ, ਰੋਜ਼ ਹੀ ਤੇ ਮੈਨੂੰ ਗੋਲਾ ਜਿਹਾ ਵਿਖਾਉਣੀ ਆ, ਮੂੰਹ ਤੇ ਕਿਤੇ ਦਿਸਦਾ ਨਹੀਂ, ਉਹ ਤੇ ਗੇਂਦ ਜਿਹੀ ਵਰਗਾ ਲੱਗਦਾ। ਮਾਮੇ ਖੌਰੇ ਇਦਾਂ ਦੇ ਹੁੰਦੇ ਹੋਣਗੇ। ਤੋ ਕਹਿਣ ਦਾ ਭਾਵ ਬੱਚਿਆਂ ਦੀ ਭੋਲੀ ਕਲਪਨਾ, ਉਹਨਾਂ ਦੀਆਂ ਭੋਲੀਆਂ ਗੱਲਾਂ, ਇੱਕ ਪਿਆਰ, ਇੱਕ ਯਾਦ ਟਿਕੀ ਹੁੰਦੀ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭੈਣ ਦੇ ਯਾਦ ਕਰਨ ਦੇ ਉੱਤੇ ਕਿੱਦਾਂ ਪਹੁੰਚ ਗਏ ਨੇ ਸੁਲਤਾਨਪੁਰ ਲੋਧੀ, ਇੰਜ ਬਿਆਨ ਕੀਤਾ ਜਾ ਰਿਹਾ ਹੈ।
ਆ ਕੇ ਪਹੁੰਚ ਸੁਲਤਾਨਪੁਰ ਗੁਰੂ ਜੀ, ਮੁਖੋਂ ਬੋਲਦੇ ਨੇ ਸਤ ਕਰਤਾਰਾ। ਆ ਕੇ ਪਹੁੰਚੇ ਸੁਲਤਾਨਪੁਰ ਗੁਰੂ ਜੀ, ਮੁਖੋਂ ਬੋਲਦੇ ਨੇ ਸਤ ਕਰਤਾਰਾ।
ਆ ਕੇ ਪਹੁੰਚੇ ਸੁਲਤਾਨਪੁਰ ਗੁਰੂ ਜੀ, ਮੁਖੋਂ ਬੋਲਦੇ ਨੇ ਸਤ ਕਰਤਾਰ। ਆ ਕੇ ਪਹੁੰਚੇ ਸੁਲਤਾਨਪੁਰ ਗੁਰੂ ਜੀ, ਮੁਖੋਂ ਬੋਲਦੇ ਨੇ ਸਤ ਕਰਤਾਰ।
ਆ ਕੰਨੀਂ ਪਈ ਜਾ ਆਵਾਜ਼ ਸੋਹਣੇ ਵੀਰ ਦੀ, ਕੰਨੀਂ ਪਈ ਜਾ, ਪਈ ਜਾ ਆਵਾਜ਼ ਸੋਹਣੇ ਵੀਰ ਦੀ, ਨੰਗੇ ਪੈਰੀਂ ਆਈ ਭੱਜ ਕੇ ਤੇ ਬਾਰਾ। ਕੰਨੀਂ ਪਈ ਜਾ ਆਵਾਜ਼ ਸੋਹਣੇ ਵੀਰ ਦੀ, ਨੰਗੇ ਪੈਰੀਂ ਆਈ ਭੱਜ ਕੇ ਤੇ ਬਾਰਾ।
ਕੰਨੀਂ ਪਈ ਜਾ ਆਵਾਜ਼ ਸੋਹਣੇ ਵੀਰ ਦੀ, ਨੰਗੇ ਪੈਰੀਂ ਆਈ ਭੱਜ ਕੇ ਤੇ ਬਾਹਰ। ਕੰਨੀਂ ਪਈ ਜਾ ਆਵਾਜ਼ ਸੋਹਣੇ ਵੀਰ ਦੀ, ਨੰਗੇ ਪੈਰੀਂ ਆਈ ਭੱਜ ਕੇ ਤੇ ਬਾਹਰ।
ਓ ਭਿੱਜੀ ਮੋਚ ਮੱਥੇ ਨੂੰ ਫੜ ਚੁੰਮਦੀ, ਭਿੱਜੀ ਮੋਚ, ਮੋਚ ਮੱਥੇ ਨੂੰ ਫੜ ਚੁੰਮਦੀ, ਨਾਲੇ ਰਹੀ ਨੀਰ ਨੇਤਰਾਂ ਚੋਂ ਡਾਰਾ। ਭਿੱਜੀ ਮੋਚ ਮੱਥੇ ਨੂੰ ਫੜ ਚੁੰਮਦੀ, ਨਾਲੇ ਰਹੀ ਨੀਰ ਨੇਤਰਾਂ ਚੋਂ ਡਾਰਾ।
ਭਿੱਜੀ ਮੋਚ ਮੱਥੇ ਨੂੰ ਫੜ ਚੁੰਮਦੀ, ਨਾਲੇ ਰਹੀ ਨੀਰ ਨੇਤਰਾਂ ਚੋਂ ਡਾਰ। ਭਿੱਜੀ ਮੋਚ ਮੱਥੇ ਨੂੰ ਫੜ ਚੁੰਮਦੀ, ਨਾਲੇ ਰਹੀ ਨੀਰ ਨੇਤਰਾਂ ਚੋਂ ਡਾਰ।
ਹੱਥ ਸਿਰ ਉੱਤੇ ਫੇਰੇ ਲਾਡ ਕਰਦੀ ਬਈ, ਹੱਥ ਸਿਰ ਤੇ, ਹੱਥ ਸਿਰ ਉੱਤੇ ਫੇਰੇ ਲਾਡ ਕਰਦੀ, ਦੇਖੋ ਹੁੰਦਾ ਕੈਸਾ ਭੈਣਾਂ ਦਾ ਪਿਆਰਾ। ਹੱਥ ਸਿਰ ਉੱਤੇ ਫੇਰੇ ਲਾਡ ਕਰਦੀ, ਦੇਖੋ ਹੁੰਦਾ ਕੈਸਾ ਭੈਣਾਂ ਦਾ ਪਿਆਰ।
ਹੱਥ ਸਿਰ ਉੱਤੇ ਫੇਰੇ ਲਾਡ ਕਰਦੀ, ਦੇਖੋ ਹੁੰਦਾ ਕੈਸਾ ਭੈਣਾਂ ਦਾ ਪਿਆਰ। ਹੱਥ ਸਿਰ ਉੱਤੇ ਫੇਰੇ ਲਾਡ ਕਰਦੀ, ਦੇਖੋ ਹੁੰਦਾ ਕੈਸਾ ਭੈਣਾਂ ਦਾ ਪਿਆਰ।
ਪਤਾ ਲੱਗੇ ਜਿਹਨੂੰ ਮਿਲਣੇ ਲਈ ਆਉਂਦਾ, ਪਤਾ ਲੱਗੇ ਜਿਹਨੂੰ, ਪਤਾ ਲੱਗੇ ਜਿਹਨੂੰ ਮਿਲਣੇ ਲਈ ਆਉਂਦਾ, ਸਾਧੂ ਸੰਤ ਸਭ ਆਏ ਬੇਲੀ ਯਾਰ। ਪਤਾ ਲੱਗੇ ਜਿਹਨੂੰ ਮਿਲਣੇ ਲਈ ਆਉਂਦਾ, ਸਾਧੂ ਸੰਤ ਸਭ ਆਏ ਬੇਲੀ ਯਾਰ।
ਪਤਾ ਲੱਗੇ ਜਿਹਨੂੰ ਮਿਲਣੇ ਲਈ ਆਉਂਦਾ, ਸਾਧੂ ਸੰਤ ਸਭ ਬੇਲੀ ਆਏ ਯਾਰ। ਪਤਾ ਲੱਗੇ ਜਿਹਨੂੰ ਮਿਲਣੇ ਲਈ ਆਉਂਦਾ, ਸਾਧੂ ਸੰਤ ਸਭ ਆਏ ਬੇਲੀ ਯਾਰ।
ਆ ਖਾਨ ਦੌਲਤ ਵੀ ਦਰਸ਼ਨਾਂ ਲਈ ਆ ਗਿਆ, ਖਾਨ ਦੌਲਤ ਵੀ, ਦੌਲਤ ਵੀ ਦਰਸ਼ਨਾਂ ਲਈ ਆ ਗਿਆ, ਕਹਿੰਦਾ ਆਇਆ ਮੇਰਾ ਪਰਵਰਦਗਾਰਾ। ਖਾਨ ਦੌਲਤ ਵੀ ਦਰਸ਼ਨਾਂ ਨੂੰ ਆ ਗਿਆ, ਕਹਿੰਦਾ ਆਇਆ ਮੇਰਾ ਪਰਵਰਦਗਾਰਾ।
ਖਾਨ ਦੌਲਤ ਵੀ ਦਰਸ਼ਨਾਂ ਲਈ ਆ ਗਿਆ, ਕਹਿੰਦਾ ਆਇਆ ਮੇਰਾ ਪਰਵਰਦਗਾਰ। ਖਾਨ ਦੌਲਤ ਵੀ ਦਰਸ਼ਨਾਂ ਲਈ ਆ ਗਿਆ, ਕਹਿੰਦਾ ਆਇਆ ਮੇਰਾ ਪਰਵਰਦਗਾਰ।
ਕਥਾ ਕੀਰਤਨ ਸਤਸੰਗ ਹੋਵਦਾ, ਕਥਾ ਕੀਰਤਨ, ਕੀਰਤਨ ਸਤਸੰਗ ਹੋਵਦਾ, ਬੈਠ ਸੁਣਦੇ ਨੇ ਆ ਕੇ ਨਾਰ ਨਾਰ। ਕਥਾ ਕੀਰਤਨ ਸਤਸੰਗ ਹੋਵਦਾ, ਬੈਠ ਸੁਣਦੇ ਨੇ ਆ ਕੇ ਨਾਰ ਨਾਰ।
ਕਥਾ ਕੀਰਤਨ ਸਤਸੰਗ ਹੋਵਦਾ, ਬੈਠ ਸੁਣਦੇ ਨੇ ਆ ਕੇ ਨਾਰ ਨਾਰ। ਕਥਾ ਕੀਰਤਨ ਸਤਸੰਗ ਹੋਵਦਾ, ਬੈਠ ਸੁਣਦੇ ਨੇ ਆ ਕੇ ਨਾਰ ਨਾਰ।
ਆ ਕੁਝ ਦਿਨ ਇੱਥੇ ਰਹਿ ਕੇ ਤਰਸੇਮ ਜੀ, ਤਲਵੰਡੀ ਵੱਲ ਗਏ ਨੇ ਦਤਾਰਾ। ਕੁਝ ਦਿਨ ਇੱਥੇ ਰਹਿ ਕੇ ਤਰਸੇਮ ਜੀ, ਤਲਵੰਡੀ ਵੱਲ ਗਏ ਨੇ ਦਤਾਰਾ।
ਕੁਝ ਦਿਨ ਇੱਥੇ ਰਹਿ ਕੇ ਤਰਸੇਮ ਜੀ, ਤਲਵੰਡੀ ਵੱਲ ਗਏ ਨੇ ਦਤਾਰ। ਕੁਝ ਦਿਨ ਇੱਥੇ ਰਹਿ ਕੇ ਤਰਸੇਮ ਜੀ,
ਤਲਵੰਡੀ ਵੱਲ ਗਏ ਨੇ ਦਤਾਰਾ। ਤਲਵੰਡੀ ਵੱਲ ਗਏ ਨੇ ਦਤਾਰਾ।
ਕੁਝ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹੇ ਨੇ ਸੁਲਤਾਨਪੁਰ ਲੋਧੀ। ਇਸ ਤੋਂ ਬਾਅਦ ਮਹਾਰਾਜ ਚਲ ਗਏ ਰਾਏ ਭੋਏ ਦੀ ਤਲਵੰਡੀ, ਰਾਏ ਬੁਲਾਰ ਨੂੰ ਮਿਲਣ, ਆਪਣੇ ਮਾਤਾ ਪਿਤਾ ਜੀ ਨੂੰ ਮਿਲਣ ਵਾਸਤੇ। ਇੱਥੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਪਹਿਲੀ ਉਦਾਸੀ ਸਮਾਪਤ ਹੋ ਜਾਂਦੀ ਆ। ਜਿੰਨੇ ਕੁ ਪ੍ਰਸੰਗ ਪਹਿਲੀ ਉਦਾਸੀ ਦੇ ਵਿੱਚੋਂ ਆਪ ਸੰਗਤਾਂ ਨੂੰ ਸੁਣਾ ਸਕੇ ਹਾਂ, ਉਹ ਮਹਾਰਾਜ ਜੀ ਨੇ ਸੇਵਾ ਲਈ ਹੈ। ਮਹੀਨਾ ਕੁ ਲਗਭਗ ਸਾਨੂੰ ਲੱਗਿਆ ਮਹਾਰਾਜ ਜੀ ਦੇ ਗੁਣ ਗਾਉਂਦਿਆਂ। ਫੇਰ ਸਤਿਗੁਰੂ ਜੀ ਕਿਰਪਾ ਕਰਨਗੇ, ਹੋਰ ਮਹਾਰਾਜ ਤਿਆਰੀ ਕਰਵਾ ਕੇ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਜਿਹੜਾ ਇਤਿਹਾਸ ਆ, ਭਾਵੇਂ ਲਗਾਤਾਰ ਇੱਕ ਸਾਲ ਕਵੀਸ਼ਰੀ ਵਾਰਾਂ ਗਾਈ ਜਾਈਏ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਇਤਿਹਾਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕੱਲ੍ਹ ਤੋਂ ਫਿਰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਉਹਨਾਂ ਦਾ ਜੋਤੀ ਜੋਤ ਸਮਾਉਣਾ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਣਾ। ਬਾਬਾ ਬਸੇ ਗ੍ਰਾਮ ਬਕਾਲੇ, ਬਣ ਗੁਰ ਸੰਗਤ ਆਪ ਸੰਭਾਲੇ। ਇਹ ਵਿਚਾਰਾਂ ਆਪ ਸੰਗਤਾਂ ਸਰਵਣ ਕਰੋਗੇ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੁਣ ਸਮਾਂ ਹੈ ਕਥਾ ਵਿਚਾਰਾਂ ਦਾ।
ਗਿਆਨੀ ਬਲਜੀਤ ਸਿੰਘ ਖਾਲਸਾ।
ਗਿਆਨੀ ਬਲਜੀਤ ਸਿੰਘ ਜੀ ਖਾਲਸਾ ਆਪ ਸੰਗਤਾਂ ਦੇ ਵਿੱਚ ਹਾਜ਼ਰ ਹੋ ਗਏ ਹਨ। ਆਓ ਗੁਰਮੁਖਾਂ ਪਿਆਰਿਆਂ ਦੇ ਕੋਲੋਂ ਕਥਾ ਵਿਚਾਰ ਸਰਵਣ ਕਰਕੇ ਲਾਹਾ ਪ੍ਰਾਪਤ ਕਰਦੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।